ਆ ਗਿਆ ਮੇਰਾ ਪੁੱਤ?
ਆਹੋ, ਆ ਗਿਆ, ਦਿਖਦਾ ਨਹੀਂ ਤੈਨੂੰ?
ਲੈ ਪਾਣੀ ਪੀ ਲੈ ਮੇਰਾ।
ਉਹ ਮੈਂ ਨਹੀਂ ਪੀਣਾ ਪਾਣੀ, ਪਰਾਂ ਕਰ ਲੈ ਇਹਨੂੰ।
ਵੇਲਾਂ ਵਾਂਗੂ ਚੜ ਗਈ ਰੂਹ ਦਿਆਂ
ਲੈ ਪੁੱਤ, ਰੋਟੀ ਖਾ ਲੈ, ਤੂੰ ਦੋ ਦਿਨਾਂ ਦਾ ਕੁਛ ਨਹੀਂ ਖਾਦਾ।
ਉਹ ਬੇਬੇ, ਜਿੰਨਾ ਚਿਰ ਇਹਦਾ ਫੋਨ ਨਹੀਂ ਨਾ ਆਉਂਦਾ, ਮੈਂ ਨਹੀਂ ਰੋਟੀ ਖਾਣੀ। ਪਰਾਂ ਲੈ ਜਾ, ਨਹੀਂ ਤਾਂ ਖਿਲਾਰ ਦੂੰ ਤੇਰੀਆਂ ਭਰਿੰਡੀਆਂ ਆਈਆਂ ਮੈਂ।
ਉਹ ਭਰਾਵਾ, ਰੋਟੀ ਤਾਂ ਖਾ ਲੈ, ਰੋਟੀ ਨਾਲ ਕਾਹਦਾ ਗੁੱਸਾ ਹੈ?
ਉਹ ਤੁਹਾਨੂੰ ਕਿਉਂ ਨਹੀਂ ਇੱਕ ਵਾਰੀ ਕਿਹਾ ਤੋਂ ਸੁਣਦਾ ਹੁੰਦਾ? ਐਡੇ ਤੁਸੀਂ ਮੇਰੇ ਹਮਦਰਦੀ।
ਕਿੱਥੇ ਗੁੰਮ ਜਾਂ।
ਭਗਵਾਨ ਨੇ, ਮੇਰਾ ਭਰਾ ਨਾ ਇੱਕ ਕੁੜੀ ਦੇ ਪਿਆਰ 'ਚ ਪਾਗਲ ਹੋ ਚੁੱਕਿਆ ਤੇ ਉਹਨੇ ਦੋ ਤਿੰਨ ਦਿਨਾਂ ਦੀ ਰੋਟੀ ਵੀ ਨਹੀਂ ਖਾਧੀ। ਮੈਨੂੰ ਇਹ ਡਰ ਹੈ ਵੀ ਕਿਤੇ ਉਹਨੂੰ ਗਲ ਘੋਟੂ ਦੀ ਬਿਮਾਰੀ ਨਾ ਹੋ ਜੇ। ਤੂੰ ਇੱਕ ਵਾਰੀ ਕਹਿ ਕੇ ਦੇਖ ਲੈ, ਕੀ ਪਤਾ ਤੇਰੇ ਕਹਿਣ ਤੇ ਰੋਟੀ ਖਾ ਲਿਓ।
ਤੁਸੀਂ ਟੈਨਸ਼ਨ ਨਾ ਲਓ ਜੀ, ਮੈਂ ਹੁਣ ਉਹਨੂੰ ਰੋਟੀ ਖਵਾ ਕੇ ਆਉਂਗੀ। ਲੈ ਵੇ ਦਿਓਰਾ, ਰੋਟੀ ਖਾ ਲੈ।
ਉਹ ਮੈਂ ਨਹੀਂ ਖਾਣੀ ਰੋਟੀ।
ਆ ਤਾਂ ਤੂੰ ਕਿਵੇਂ ਨਹੀਂ ਖਾਣੀ?
ਨੀ ਤੂੰ ਵੇਲਾਂ ਵਾਂਗੂ ਚੜ ਗਈ ਰੂਹ ਦਿਆਂ ਰੁੱਖਾਂ ਤੇ, ਤੇ ਮੈਂ ਤੇਰੇ ਪੈਰੀ ਉੱਗ ਆਇਆ ਹਾਂ ਘਾਹ ਬਣ ਕੇ।
ਖਾ ਨੂੰ।
ਮੇਰੇ ਦਿਲ ਚੋਂ ਉੱਠ।